ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ FATEH dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ, ਇਹ ਪਿੰਡ ਚੱਬਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਆਪਾਂ ਤੁਹਾਨੂੰ ਡਿਟੇਲ ਦਿੰਦੇ ਹਾਂ ਸਾਰੀ ਸਾਰੀ ਦੀ। ਉਸ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਮੇਰੇ ਸਾਰੇ ਵੀਰਾਂ ਦਾ। ਕਿਸਾਨ ਵੀਰੋ, ਆਹ ਮਾਲੀ ਆ, ਇਹਦੀ ਉਮਰ ਦੋ ਸਾਲ ਆ, ਕੱਟਿਆਂ ਵਿੱਚ ਆ ਜਾਂਦਾ ਇਹ, ਦੋਂਦਾ ਮੂੰਹ, ਲਗਭਗ ਦੋ ਢਾਈ ਸਾਲ ਉਮਰ ਦੀ ਤੇ ਗੁੰਦਵਾ ਸਰੀਰ ਹੈ, ਚੌੜਾ ਮੱਥਾ, ਨਿੱਕਾ ਸਿੰਗ ਆ, ਭਾਰੇ ਸਰੀਰ ਦਾ ਮੱਲੀ ਏ। ਟੱਚੀ ਕਾਲੇ ਤੇ ਬਹੁਤ ਸੋਹਣੇ ਆ। ਥੋੜਾ ਜਿਹਾ ਡਰਦਾ ਏ, ਲਿਆਂਦਾ ਵੀਰ ਨੇ ਅੱਜ ਹੀ ਆ, ਮੱਝਾਂ ਵਿੱਚੋਂ ਵੈਸੇ ਆਇਆ ਵਾ, ਥੋੜਾ ਜਿਹਾ ਡਰਦਾ ਵਿਚਾਰਾ, ਕੱਲਾ ਨਾ, ਇਸ ਕਰਕੇ ਥੋੜਾ ਘੂਰਦਾ ਵਾ। ਜੇ ਕੋਈ ਵੀ ਡਿਟੇਲ ਲੈਣੀ ਹੋਵੇ ਬਾਈ ਤੋਂ, ਆਪਾਂ ਬਾਈ ਦਾ ਨੰਬਰ ਸਕਰੀਨ ਤੇ ਲਾ ਦਾਂਗੇ। ਕੀ ਇਹਦਾ ਮੁੱਲ ਆ, ਕੋਈ ਡਿਟੇਲ ਤੁਸੀਂ ਬਾਈ ਤੋਂ ਪਤਾ ਕਰ ਸਕਦੇ ਜੇ। ਉੱਚਾ ਲੰਮਾ ਕੱਦ ਆ, ਬਿਲਕੁਲ ਐ ਸੋਹਣਾ ਗੁੰਦਵਾ ਮਾਲੀ ਹੈ, ਕਿਸੇ ਪੱਖੋਂ ਕਮਜ਼ੋਰ ਨਹੀਂ ਆ। ਧੌਣ ਮੋਟੀ ਆ, ਚੌੜਾ ਮੱਥਾ ਵਾ, ਛੋਟੀ ਬੂਥੀ ਆ, ਸਿਰੇ ਦਾ ਮਾਲੀ ਬੰਨਾ ਨੇ, ਮੱਝਾਂ ਦੇ ਟੱਪਦਾ ਵਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।